ਹਾਂਜੀ, ਮੈਂ ਹਾਂ ਇੰਦਰ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਆ SAARC, ਦੱਖਣੀ ਏਸ਼ੀਆਈ ਖੇਤਰੀ ਸਹਿਯੋਗ ਸੰਘ। ਅੱਜ ਆਪਾਂ ਇਸ ਵੀਡੀਓ ਦੇ ਵਿੱਚ SAARC ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਪੜਾਂਗੇ, ਦੇਖਾਂਗੇ ਵੀ SAARC ਕੀ ਆ। ਇਹ ਜਿਹੜੀ ਵੀਡੀਓ ਤੁਹਾਡੇ ਪੇਪਰ ਦੇ ਪੁਆਇੰਟ ਆਫ View ਤੋਂ ਕਾਫੀ ਮਹੱਤਵਪੂਰਨ, ਸੋ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। SAARC ਦਾ ਜਿਹੜਾ ਫੁੱਲ ਨੇਮ ਹੈਗਾ, ਉਹ ਹੈਗਾ South Asian Association for Regional Cooperation। Punjabi ਦੇ ਵਿੱਚ ਇਹਨੂੰ ਦੱਖਣੀ ਏਸ਼ੀਆਈ ਖੇਤਰੀ ਸਹਿਯੋਗ ਸੰਘ ਕਿਹਾ ਜਾਂਦਾ ਵਾ। ਇਹਦੀ ਜਿਹੜੀ ਸਥਾਪਨਾ ਸੀਗੀ, ਸਭ ਤੋਂ ਪਹਿਲਾਂ ਜਿਹੜਾ ਵਿਚਾਰ ਸੀਗਾ, 1980 ਦੇ ਵਿੱਚ ਬੰਗਲਾਦੇਸ਼ ਦੇ ਰਾਸ਼ਟਰਪਤੀ ਜ਼ਿਆਉਰ ਰਹਿਮਾਨ ਵੱਲੋਂ ਦਿੱਤਾ ਗਿਆ ਸੀਗਾ। 8 ਦਸੰਬਰ 1985 ਨੂੰ ਢਾਕਾ ਵਿਖੇ ਬੰਗਲਾਦੇਸ਼ ਦੇ ਵਿੱਚ SAARC ਦੀ ਜਿਹੜੀ ਪਹਿਲੀ ਸਮਿਟ ਹੈਗੀ, ਉਹ ਹੁੰਦੀ ਆ। ਸ਼ੁਰੂ ਦੇ ਵਿੱਚ ਸਥਾਪਨਾ ਇਹਦੀ ਮੰਨੀ ਜਾਂਦੀ ਹੈ ਕਿ 8 ਦਸੰਬਰ 1985 ਨੂੰ। ਸ਼ੁਰੂ ਦੇ ਵਿੱਚ ਮੈਂਬਰ ਦੇਸ਼ ਸੀਗੇ ਜਿਹੜੇ ਸੱਤ ਸੀਗੇ: ਭਾਰਤ, ਪਾਕਿਸਤਾਨ, ਬੰਗਲਾਦੇਸ਼, ਨੇਪਾਲ, ਭੂਟਾਨ, ਮਾਲਦੀਵ ਤੇ ਸ਼੍ਰੀਲੰਕਾ ਆਦਿ। 2007 ਦੇ ਵਿੱਚ ਅਫਗਾਨਿਸਤਾਨ ਨੂੰ ਵੀ ਇਹਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ ਤੇ ਮੈਂਬਰਾਂ ਦੀ ਜਿਹੜੀ ਗਿਣਤੀ ਹੈਗੀ, ਉਹ 8 ਹੋ ਜਾਂਦੀ ਆ। ਆਬਜ਼ਰਵਰ ਕੰਟਰੀ, ਜਿਹਨੂੰ ਨਿਗਰਾਨ ਕੰਟਰੀ ਕਿਹਾ ਜਾਂਦਾ ਵਾ, ਉਹ ਚੀਨ, ਅਮਰੀਕਾ, ਰੂਸ, ਯੂਰਪੀਅਨ ਸੰਘ, ਜਾਪਾਨ, ਈਰਾਨ ਆਦਿ ਇਹ ਨਿਗਰਾਨ ਦੇਸ਼ ਦੇ ਵਿੱਚ ਆਉਂਦੇ ਨੇ। ਮੁੱਖ ਦਫ਼ਤਰ ਕਾਠਮੰਡੂ, ਨੇਪਾਲ ਦੇ ਵਿੱਚ, ਅਧਿਕਾਰਤ ਭਾਸ਼ਾ ਇੰਗਲਿਸ਼ ਤੇ ਦੁਨੀਆ ਦੀ 21% ਆਬਾਦੀ SAARC ਦੇ ਵਿੱਚ ਰਹਿੰਦੀ ਆ। ਦੁਨੀਆ ਦਾ GDP ਆ ਜਿਹੜਾ, ਉਹ 4% ਆ, ਉਹ SAARC ਦੇਸ਼ਾਂ ਦੇ ਕੋਲ ਆਉਂਦਾ ਹੈ। SAARC ਦੇ ਦੁਆਰਾ ਕੁਝ ਮਹੱਤਵਪੂਰਨ ਪਹਿਲਾਂ, ਜਿਵੇਂ ਮੁੱਖ ਇਨੀਸ਼ੀਏਟਿਵ ਕਿਹੜੇ ਕਿਹੜੇ? ਜਿਹੜਾ South Asian Free Trade Area 2004 ਦੇ ਵਿੱਚ ਬਣਾਇਆ ਗਿਆ, SAARC ਫੂਡ ਬੈਂਕ 2007 ਚ, SAARC ਡਿਵੈਲਪਮੈਂਟ ਫੰਡ ਆ ਜਿਹੜਾ 2008 ਚ ਬਣਾਇਆ ਗਿਆ। SAARC ਜਿਹੜਾ ਇਹ ਸੰਗਠਨ ਹੈ, ਇਹਦੇ ਵਿੱਚ ਕਈ ਚੁਣੌਤੀਆਂ ਆਉਂਦੀਆਂ ਨੇਗੀਆਂ, ਜਿਨ੍ਹਾਂ ਦੇ ਵਿੱਚੋਂ ਪਹਿਲੀ ਚੁਣੌਤੀ ਤਾਂ ਇਹ ਹੈਗੀ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ। 2014 ਤੋਂ ਬਾਅਦ ਕੋਈ ਵੀ ਜਿਹੜੀ SAARC ਦੀ ਸਮਿਟ ਨਹੀਂ ਹੋਈ। ਇਹਦਾ ਕਾਰਨ ਕੀ ਸੀਗਾ? ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਹੜੇ ਖਰਾਬ ਹੋਏ ਰਿਸ਼ਤੇ ਨੇਗੇ। ਦੂਸਰੀ ਚੁਣੌਤੀ ਇਹਦੇ ਵਿੱਚ ਇਹ ਆ ਜਾਂਦੀ ਹੈ ਵੀ ਆਰਥਿਕ ਅਸਮਾਨਤਾ। ਸਾਊਥ ਏਸ਼ੀਅਨ ਖੇਤਰੀ ਸਹਿਯੋਗ ਸੰਘ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਅਰਥ ਵਿਵਸਥਾ ਹੋਗੀ, ਉਹ ਭਾਰਤ ਦੀ ਆ ਤੇ ਬਾਕੀ ਦੇਸ਼ਾਂ ਦੀ ਜਿਹੜੀ ਅਰਥ ਵਿਵਸਥਾ ਹੈਗੀ, ਉਹ ਬਹੁਤ ਛੋਟੀ ਹੈਗੀ। ਇਸ ਲਈ ਜਿਹੜੀ ਆਰਥਿਕ ਅਸਮਾਨਤਾ ਹੈਗੀ, ਇਹ ਵੱਧ ਜਾਂਦੀ ਹੈਗੀ, ਕਿਉਂਕਿ ਸਾਰਾ ਜਿਹੜਾ ਬੋਝ ਹੈਗਾ, ਉਹ ਭਾਰਤ ਦੇ ਉੱਤੇ ਆ ਜਾਂਦਾ। ਇਸ ਲਈ ਵੀ ਇਹ ਜਿਹੜਾ ਭਾਰਤ ਇਹਨੂੰ ਪਸੰਦ ਨਹੀਂ ਕਰਦਾ SAARC ਨੂੰ। ਘੱਟ ਖੇਤਰੀ ਵਪਾਰ, ਮਤਲਬ ਸਿਰਫ 5% ਜਿਹੜਾ ਵਪਾਰ ਹੈਗਾ, ਉਹ SAARC ਦੇਸ਼ਾਂ ਦੇ ਵਿੱਚ ਆਪਸ ਦੇ ਵਿੱਚ ਹੁੰਦਾ ਵਾ। ਇਸ ਲਈ ਵੀ ਇਹਦੀ ਜਿਹੜੀ ਮਹੱਤਤਾ ਹੈਗੀ SAARC ਦੀ, ਉਹ ਘਟ ਜਾਂਦੀ ਆ। ਬਾਕੀ ਭਾਰਤ ਜਿਹੜਾ ਪ੍ਰਮੁੱਖ ਦੇਸ਼ ਹੈਗਾ SAARC ਦਾ, ਜੇ ਹੁਣ ਭਾਰਤ ਨੇ ਨਹੀਂ ਇਹਦੇ ਵਿੱਚ ਅੱਗੇ ਵਧਣਾ ਹਨਾ, ਤੇ ਫਿਰ ਬਾਕੀ ਦੇ SAARC ਦੇਸ਼ਾਂ ਦਾ ਵੀ ਕੋਈ ਵਜੂਦ ਹੈ ਨਹੀਂਗਾ। ਇਸ ਲਈ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜਿਹੜੇ ਝਗੜੇ ਨੇਗੇ, ਉਹਨਾਂ ਕਰਕੇ ਇਹ ਜਿਹੜੀ ਸੰਸਥਾ ਹੈਗੀ ਖਰਾਬ ਹੋ ਚੁੱਕੀ ਆ। ਇਹ ਸੀਗੀ SAARC ਦੇ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਜਾਣਕਾਰੀ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।